ਜਿੰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਪੰਜਾਬ ਸਰਕਾਰ ਵੱਲੋਂ ਇੱਕ ਨਵੀਂ ਸਿੱਖਿਆ ਨੀਤੀ ਲੈ ਕੇ ਆਈ ਹੈ, ਜਿਹੜੀ ਕਿ ਪੰਜਾਬ ਦੇ 8 ਵੱਡੇ ਕਾਲਜ ਪ੍ਰਾਈਵੇਟ ਹੋਣ ਜਾ ਰਹੇ ਨੇ। ਉਸ ਦੇ ਵਿਰੋਧ ਵਿੱਚ ਇਸ ਸਮੇਂ ਸਟੂਡੈਂਟ ਜਿਹੜੇ ਕਿ ਵਿਰੋਧ ਕਰ ਰਹੇ ਨੇ।
ਸਰਕਾਰੀ ਸਿੱਖਿਆ ਨੂੰ ਵੇਚਣਾ।
ਸੈਂਟਰ ਸਰਕਾਰ ਦਾ ਤੇ ਪੰਜਾਬ ਸਰਕਾਰ ਦਾ ਪੁਤਲਾ ਫੂਕ ਕੇ ਜਿਹੜਾ ਕਿ ਸਟੂਡੈਂਟ ਇਸ ਸਮੇਂ ਵਿਰੋਧ ਕਰ ਰਹੇ ਨੇ।
ਹਰਿਆਣੇ 'ਚ ਇੱਕ ਵੀ ਸਰਕਾਰੀ ਕਾਲਜ ਹਜੇ ਤੱਕ ਪ੍ਰਾਈਵੇਟ ਨਹੀਂ ਹੋਇਆ। ਹਿਮਾਚਲ ਦੇ ਵਿੱਚ ਕੋਈ ਵੀ ਜਿਹੜਾ ਸਰਕਾਰੀ ਕਾਲਜ ਉਹ ਹਜੇ ਤੱਕ ਪ੍ਰਾਈਵੇਟ ਨਹੀਂ ਹੋਇਆ। ਫਿਰ ਸਾਡੇ ਪੰਜਾਬ 'ਚ ਹੀ ਏਦਾਂ ਕਿਉਂ ਹੋ ਰਿਹਾ? ਕਾਲਜਾਂ ਨੂੰ ਆਟੋਨਮਸ, ਮਤਲਬ ਕਿ ਖੁਦ ਮੁਖਤਿਆਰ ਬਣਾਉਣ ਦੀ ਨੀਤੀ ਆ, ਤੇ ਉਹਦੇ ਵਿੱਚ ਜੋ ਟਰਮਸ ਐਂਡ ਕੰਡੀਸ਼ਨਸ ਨੇ, ਉਹਦੇ 'ਚ ਲਿਖਿਆ ਹੋਇਆ ਕਿ ਕਾਲਜ ਆਪਦੀਆਂ ਫੀਸਾਂ, ਇੱਥੋਂ ਪ੍ਰੋਫੈਸਰਾਂ ਦੀਆਂ ਭਰਤੀਆਂ, ਸਿਲੇਬਸ ਤੇ ਡਿਗਰੀਆਂ ਆਪ ਤੈਅ ਕਰੂਗਾ। ਕੀ ਸਾਡਾ ਮਲੇਰਕੋਟਲੇ ਦਾ ਕਾਲਜ, ਜਿੱਥੇ ਕਲਾਸਾਂ ਲਾਉਣ ਲਈ ਕਮਰੇ ਤੱਕ ਨਹੀਂ ਹੈਗੇ, ਜਿੱਥੇ ਪ੍ਰੋਫੈਸਰ ਪੂਰੇ ਨਹੀਂ ਹੈਗੇ, ਜਿੱਥੇ ਸਾਡੇ ਕੋਲ ਇਨਫਰਾਸਟ੍ਰਕਚਰ ਪੂਰਾ ਨਹੀਂ ਹੈਗਾ, ਕੀ ਇਹ ਕਾਲਜ ਉਹ ਚੰਡੀਗੜ੍ਹ ਯੂਨੀਵਰਸਿਟੀ ਦੇ ਬਰਾਬਰ ਕੰਪੀਟ ਕਰ ਸਕੂਗਾ?
ਨਵੀਂ ਸਿੱਖਿਆ ਨੀਤੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਨਵੀਂ ਸਿੱਖਿਆ ਨੀਤੀ ਰੱਦ ਕਰੋ, ਰੱਦ ਕਰੋ, ਰੱਦ ਕਰੋ।
ਕਾਲਜ ਦੇ ਫਾਈਨੈਂਸ਼ੀਅਲ ਸੋਰਸ ਵਿਦਿਆਰਥੀਆਂ ਦੀਆਂ ਜੇਬਾਂ ਤੇ ਪ੍ਰੋਫੈਸਰਾਂ ਦੀਆਂ ਤਨਖਾਹ 'ਚ ਕਟੌਤੀ ਆ, ਤੇ ਜਦੋਂ ਸਾਡੀਆਂ ਫੀਸਾਂ ਦੇ ਵਿੱਚ ਵਾਧਾ ਹੋਊਗਾ, ਪਰ ਚੱਲਣਾ ਕਾਲਜ ਉਹਦੇ ਸਿਰ ਤੇ ਵੀ ਨਹੀਂ ਹੈਗਾ ਗਾ, ਤਾਂ ਇਹ ਕਾਲਜ ਪ੍ਰਾਈਵੇਟਾਈਜੇਸ਼ਨ ਦੇ ਵੱਲ ਜਾਣਾ ਆ। ਜਿਹੜਾ ਸਾਡੇ ਕਾਲਜ ਦੇ ਵਿੱਚ ਵੱਡੀ ਗਿਣਤੀ ਐਸਸੀ ਸਟੂਡੈਂਟ ਨੇ, ਜਿਹੜੇ ਸਕਾਲਰਸ਼ਿਪ ਦੇ ਬੇਸ ਤੇ ਪੜ੍ਹਨ ਆਉਂਦੇ ਆ, ਉਹਨਾਂ ਦਾ ਕਾਲਜ ਦੇ ਵਿੱਚੋਂ ਖਾਤਮਾ ਆ, ਉਹਨਾਂ ਦੀ ਐਂਟਰੀ ਬੈਨ ਹੋਣੀ ਆ।
ਕਾਲਜ ਪ੍ਰਾਈਵੇਟ ਹੋਣ ਨਹੀਂ ਦੇਵਾਂਗੇ, ਨਹੀਂ ਦੇਵਾਂਗੇ, ਨਹੀਂ ਦੇਵਾਂਗੇ। ਕਾਲਜ ਪ੍ਰਾਈਵੇਟ ਹੋਣ ਨਹੀਂ ਦੇਵਾਂਗੇ, ਨਹੀਂ ਦੇਵਾਂਗੇ, ਨਹੀਂ ਦੇਵਾਂਗੇ। ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਖਾਲਸਾ ਕਾਲਜ ਅਨੰਦਪੁਰ ਸਾਹਿਬ ਵਾਲਾ ਆ, ਉੱਥੇ ਬੀਏ ਦੀ ਫੀਸ 25 ਤੋਂ 30 ਹਜ਼ਾਰ ਆ ਤੇ ਸਾਡੇ ਕਾਲਜ ਦੇ ਵਿੱਚ ਸਿਰਫ 11-12 ਹਜ਼ਾਰ ਆ। ਜੇ ਫੀਸ ਉੱਥੋਂ ਤੱਕ ਜਾਂਦੀ ਆ ਤਾਂ ਕਿਹੜਾ ਸਟੂਡੈਂਟ ਇੱਥੇ ਪੜ੍ਹਨ ਆਊਗਾ ਜੀ? ਪਰ ਅੱਜ ਜੇ ਸਾਡੇ ਤੋਂ ਸਾਡੀ ਐਜੂਕੇਸ਼ਨ ਖੋਹੀ ਜਾ ਰਹੀ ਆ, ਤਾਂ ਸਾਡੇ ਲਈ ਇਹ ਕਾਲੇ ਦਿਨ ਦੇ ਬਰਾਬਰ ਆ। ਇਹ ਦੇਖੋ, ਇਹ ਸੰਘਰਸ਼ ਦੀ ਸ਼ੁਰੂਆਤ ਹੈ। ਜੇ ਸਰਕਾਰ ਨਹੀਂ ਮੰਨੂਗੀ ਤਾਂ ਫਿਰ ਲੋਕ ਜਿਹੜੇ ਹੁੰਦੇ ਆ, ਉਹ ਸਰਕਾਰ ਤੋਂ ਉੱਤੇ ਹੁੰਦੇ ਆ। ਹਜੇ ਤਾਂ ਅਸੀਂ ਸਿਰਫ ਗੱਲ ਕਰ ਰਹੇ ਹਾਂ ਕਿ ਸਾਡਾ ਕਾਲਜ ਆਟੋਨਮਸ ਨਾ ਬਣਾਓ, ਪਰ ਜਿੱਦੇ ਲੋੜ ਪਈ ਕਿ ਕਾਲਜ ਨੂੰ ਬਚਾਉਣਾ ਆ, ਚਾਹੇ ਫਿਰ ਉਹਦੇ ਲਈ ਪਰਚੇ ਝੱਲਣੇ ਪੈਣੇ, ਜੋ ਮਰਜ਼ੀ ਕਰਨਾ ਪਵੇ, ਪਰ ਅਸੀਂ ਸਾਡੇ ਕਾਲਜਾਂ ਨੂੰ ਪ੍ਰਾਈਵੇਟ ਨਹੀਂ ਹੋਣ ਦਿਆਂਗੇ। ਸਿੱਖਿਆ ਦਾ ਨਿੱਜੀਕਰਨ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸਿੱਖਿਆ ਨੂੰ ਪ੍ਰਾਈਵੇਟ ਹੱਥਾਂ 'ਚ ਵੇਚਣ ਵਾਲੀ ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਚੈਨਲ ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਪਰਮਜੀਤ ਸਿੰਘ ਵਾਲਾ। ਪੰਜਾਬ ਸਰਕਾਰ ਵੱਲੋਂ ਇੱਕ ਨਵੀਂ ਸਿੱਖਿਆ ਨੀਤੀ ਲੈ ਕੇ ਆਈ ਹੈ, ਜਿਹੜੀ ਕਿ ਪੰਜਾਬ ਦੇ 8 ਵੱਡੇ ਕਾਲਜ ਪ੍ਰਾਈਵੇਟ ਹੋਣ ਜਾ ਰਹੇ ਨੇ, ਜਿਸ ਦੇ ਵਿਰੋਧ ਦੇ ਵਿੱਚ ਸਮੂਹ ਸਟੂਡੈਂਟ ਯੂਨੀਅਨ ਆਪਣਾ ਵਿਰੋਧ ਕਰ ਰਹੇ ਨੇ। ਸੋ ਜਿਸ ਵਿੱਚ ਸਰਕਾਰੀ ਕਾਲਜ ਮਲੇਰਕੋਟਲੇ ਵਾਲਾ, ਜਿਹੜਾ ਕਿ ਲਗਭਗ ਸਨ 1900 ਤੋਂ ਲੈ ਕੇ ਜਿਹੜਾ ਕਿ ਇਹ ਕਾਲਜ ਬਣਿਆ, ਉਹਦੇ ਤੋਂ ਚੱਲ ਰਿਹਾ ਹੈ। ਇਸ ਕਾਲਜ ਤੋਂ ਵੱਡੇ ਵੱਡੇ ਕਹਿ ਲਈਏ ਸੀਐਮ ਮਾਨ, ਸਾਡੇ ਮੁੱਖ ਮੰਤਰੀ ਵੀ ਕਦੇ ਇਸ ਕਾਲਜ ਦੇ ਵਿੱਚੋਂ ਆ ਕੇ ਇੱਥੋਂ ਉਹ ਟਰਾਫੀ ਲੈ ਕੇ ਗਏ ਨੇ ਅਤੇ ਹੋਰ ਵੱਡੇ ਵੱਡੇ ਜਿਹੜੇ ਕਿ ਨੇਤਾ ਕਹਿ ਦਈਏ, ਗਾਇਕ ਕਹਿ ਦਈਏ, ਉਹ ਵੀ ਇਸ ਕਾਲਜ ਤੋਂ ਪੜ੍ਹ ਕੇ ਅੱਗੇ ਗਏ ਨੇ। ਸੋ ਇਸ ਕਾਲਜ ਨੂੰ ਜਿਹੜਾ ਕਿ ਸਰਕਾਰ ਵੱਲੋਂ ਪ੍ਰਾਈਵੇਟ ਕੀਤਾ ਜਾ ਰਿਹਾ ਹੈ, ਉਸ ਦੇ ਵਿਰੋਧ ਵਿੱਚ ਇਸ ਸਮੇਂ ਸਟੂਡੈਂਟ ਜਿਹੜੇ ਕਿ ਵਿਰੋਧ ਕਰ ਰਹੇ ਨੇ। ਸੈਂਟਰ ਸਰਕਾਰ ਦਾ ਤੇ ਪੰਜਾਬ ਸਰਕਾਰ ਦਾ ਪੁਤਲਾ ਫੂਕ ਕੇ ਜਿਹੜਾ ਕਿ ਸਟੂਡੈਂਟ ਇਸ ਸਮੇਂ ਵਿਰੋਧ ਕਰ ਰਹੇ ਨੇ। ਤੁਹਾਨੂੰ ਸਟੂਡੈਂਟ ਨਾਲ ਗੱਲ ਕਰਵਾਉਣ ਦੀ ਵੀ ਕੋਸ਼ਿਸ਼ ਕਰਾਂਗੇ ਵੀ ਜਿਹੜੀ ਇਹ ਸਰਕਾਰ ਸਿੱਖਿਆ ਨੀਤੀ ਲੈ ਕੇ ਆਈ ਹੈ, ਕਿਸ ਤਰ੍ਹਾਂ ਦੀ ਸਿੱਖਿਆ ਨੀਤੀ ਹੈ, ਸਟੂਡੈਂਟ ਨੂੰ ਕਿਸ ਤਰ੍ਹਾਂ ਦਾ ਜਿਹੜਾ ਘਾਟਾ ਇਸ ਨੀਤੀ ਨਾਲ ਪੈਣ ਜਾ ਰਿਹਾ ਹੈ। ਸੋ ਇਸ ਸਮੇਂ ਸਟੂਡੈਂਟ ਜਿਹੜੇ ਕਿ ਇਸ ਸਮੇਂ ਇੱਥੇ ਨੇ, ਉਹਨਾਂ ਨਾਲ ਗੱਲ ਕਰਵਾਉਣ ਦੀ ਜਿਹੜੀ ਕੋਸ਼ਿਸ਼ ਕਰਾਂਗੇ ਕਿ ਇਹ ਜਿਹੜਾ ਇਹ ਸਟੂਡੈਂਟ ਸਰਕਾਰ ਦੇ ਵਿਰੋਧ ਦੇ ਵਿੱਚ ਪੁਤਲਾ ਫੂਕ ਰਹੇ ਨੇ, ਕੀ ਕਾਰਨ ਹੈ ਅਤੇ ਕੀ ਗੱਲ ਹੈ। ਮੈਂ ਸਾਡੇ ਨਾਲ ਜਿਹੜੇ ਕਿ ਕਾਲਜ ਜ਼ਿਲ੍ਹਾ ਮਲੇਰਕੋਟਲਾ ਦੇ ਕਾਲਜ ਪ੍ਰਧਾਨ ਨੇ ਕਮਲਜੀਤ ਕੌਰ, ਉਹਨਾਂ ਨਾਲ ਗੱਲ ਕਰਾਂਗੇ। ਹਾਂਜੀ ਕਮਲਜੀਤ ਜੀ, ਕੀ ਸਰਕਾਰ ਦਾ ਜਿਹੜਾ ਇਹ ਨੀਤੀ ਲੈ ਕੇ ਆ, ਕਿਸ ਤਰ੍ਹਾਂ ਦੀ ਨੀਤੀ ਤੁਹਾਡੇ ਹਿਸਾਬ ਨਾਲ?
ਦੇਖੋ ਜੀ, ਇਹ ਜੋ ਨੀਤੀ ਆ, ਨਵੀਂ ਸਿੱਖਿਆ ਨੀਤੀ ਦੇ ਤਹਿਤ ਕਾਲਜਾਂ ਨੂੰ ਆਟੋਨਮਸ, ਮਤਲਬ ਕਿ ਖੁਦ ਮੁਖਤਿਆਰ ਬਣਾਉਣ ਦੀ ਨੀਤੀ ਆ, ਤੇ ਉਹਦੇ ਵਿੱਚ ਜੋ ਟਰਮਸ ਐਂਡ ਕੰਡੀਸ਼ਨਸ ਨੇ, ਉਹਦੇ ਵਿੱਚ ਲਿਖਿਆ ਹੋਇਆ ਕਿ ਕਾਲਜ ਆਪਦੀਆਂ ਫੀਸਾਂ, ਇੱਥੋਂ ਪ੍ਰੋਫੈਸਰਾਂ ਦੀਆਂ ਭਰਤੀਆਂ, ਸਿਲੇਬਸ ਤੇ ਡਿਗਰੀਆਂ ਆਪ ਤੈਅ ਕਰੂਗਾ। ਇਹਦਾ ਮਤਲਬ ਆ ਕਿ ਯੂਨੀਵਰਸਿਟੀਆਂ ਦੀ ਜਿਹੜੀ ਹੈਗੀ ਆ ਹੋਂਦ ਆ, ਉਹ ਖਤਮ ਕਰਨ ਦੇ ਕਿਨਾਰੇ ਵੱਲ ਨੂੰ ਤੁਰੀ ਹੋਈ ਆ ਸਰਕਾਰ। ਤੇ ਇਹਦੇ ਨਾਲ ਜਿਹੜਾ ਕਾਲਜਾਂ ਨੂੰ ਖੁਦ ਮੁਖਤਿਆਰੀ ਦੇ ਨਾਂ ਤੇ ਜਿਹੜਾ ਰਾਹ ਹੈ, ਪ੍ਰਾਈਵੇਟਾਈਜੇਸ਼ਨ ਵੱਲ ਜਾਂਦਾ ਆ, ਕਿਉਂਕਿ ਇਹਦੇ ਵਿੱਚ ਜਿਹੜਾ ਗ੍ਰਾਂਟ ਵਾਲਾ ਮਸਲਾ ਆ, ਫੀਸਾਂ ਵਾਲਾ ਮਸਲਾ, ਉਹ ਸਾਡੇ ਲਈ ਵਿਚਾਰਨਯੋਗ ਆ। ਜਦੋਂ ਸਰਕਾਰ ਕਹਿੰਦੀ ਕਿ ਫੀਸਾਂ ਕਾਲਜ ਆਪ ਤੈਅ ਕਰੂਗਾ, ਇਹਦਾ ਮਤਲਬ ਆ ਕਿ ਸਰਕਾਰ ਆ ਜਿਹੜੀ ਉਹ ਸ਼ੰਕਾ ਦੇ ਵਿੱਚ ਆ ਕਿ ਜਦੋਂ ਵਿਦਿਆਰਥੀਆਂ ਦੀਆਂ ਫੀਸਾਂ ਵਧਣਗੀਆਂ ਤਾਂ ਫਿਰ ਉਹਦੇ ਨਾਲ ਜਿਹੜਾ ਹੈਗਾ ਪ੍ਰਾਈਵੇਟਾਈਜੇਸ਼ਨ ਵੱਲ ਜਾਣਾ ਆ। ਗ੍ਰਾਂਟ ਵਾਲੇ ਮਸਲੇ ਤੇ ਉਹ ਕੀ ਕਹਿ ਰਹੇ ਆ? ਉਹ ਕਹਿ ਰਹੇ ਆ ਕਿ ਸਾਰੇ ਕਾਲਜਾਂ ਦੀ ਇੱਕ ਐਕਰੀਡੇਸ਼ਨ ਤੈਅ ਹੋਊਗੀ, ਜਿਹਦੇ ਵਿੱਚ ਪ੍ਰਾਈਵੇਟ ਕਾਲਜ ਵੀ ਸ਼ਾਮਲ ਹੋਣਗੇ। ਪਰ ਕੀ ਸਾਡਾ ਮਲੇਰਕੋਟਲੇ ਦਾ ਕਾਲਜ, ਜਿੱਥੇ ਕਲਾਸਾਂ ਲਾਉਣ ਲਈ ਕਮਰੇ ਤੱਕ ਨਹੀਂ ਹੈਗੇ, ਜਿੱਥੇ ਪ੍ਰੋਫੈਸਰ ਪੂਰੇ ਨਹੀਂ ਹੈਗੇ, ਜਿੱਥੇ ਸਾਡੇ ਕੋਲ ਇਨਫਰਾਸਟ੍ਰਕਚਰ ਪੂਰਾ ਨਹੀਂ ਹੈਗਾ, ਕੀ ਇਹ ਕਾਲਜ ਚੰਡੀਗੜ੍ਹ ਯੂਨੀਵਰਸਿਟੀ ਦੇ ਬਰਾਬਰ ਕੰਪੀਟ ਕਰ ਸਕੂਗਾ? ਤਾਂ ਉਹਦਾ ਮਤਲਬ ਆ ਕਿ ਸਾਡਾ ਕਾਲਜ ਆ ਜਿਹੜਾ ਆਖਰ ਨੂੰ ਕਿਸੇ ਪ੍ਰਾਈਵੇਟ ਕੋਲੈਬੋਰੇਸ਼ਨ ਵੱਲ ਵਧੂਗਾ, ਜਦੋਂ ਕਾਲਜ ਆਪ ਦੀ ਆਪ ਚੱਲ ਨਹੀਂ ਸਕੂਗਾ, ਕਿਉਂਕਿ ਕਾਲਜ ਦੇ ਫਾਈਨੈਂਸ਼ੀਅਲ ਸੋਰਸ ਵਿਦਿਆਰਥੀਆਂ ਦੀਆਂ ਜੇਬਾਂ ਤੇ ਪ੍ਰੋਫੈਸਰਾਂ ਦੀਆਂ ਤਨਖਾਹ 'ਚ ਕਟੌਤੀ ਆ। ਤੇ ਜਦੋਂ ਸਾਡੀਆਂ ਫੀਸਾਂ ਦੇ ਵਿੱਚ ਵਾਧਾ ਹੋਊਗਾ, ਪਰ ਚੱਲਣਾ ਕਾਲਜ ਉਹਦੇ ਸਿਰ ਤੇ ਵੀ ਨਹੀਂ ਹੈਗਾ ਗਾ। ਤਾਂ ਇਹ ਕਾਲਜ ਪ੍ਰਾਈਵੇਟਾਈਜੇਸ਼ਨ ਦੇ ਵੱਲ ਜਾਣਾ ਆ, ਜਿਹਦੇ ਨਾਲ ਜਿਹੜਾ ਸਾਡੇ ਕਾਲਜ ਦੇ ਵਿੱਚ ਵੱਡੀ ਗਿਣਤੀ ਐਸਸੀ ਸਟੂਡੈਂਟ ਨੇ, ਜਿਹੜੇ ਸਕਾਲਰਸ਼ਿਪ ਦੇ ਬੇਸ ਤੇ ਪੜ੍ਹਨ ਆਉਂਦੇ ਆ, ਉਹਨਾਂ ਦਾ ਕਾਲਜ ਦੇ ਵਿੱਚੋਂ ਖਾਤਮਾ ਆ, ਉਹਨਾਂ ਦੀ ਐਂਟਰੀ ਬੈਨ ਹੋਣੀ ਆ, ਕਿਉਂਕਿ 40-40, 50-50 ਹਜ਼ਾਰ ਰੁਪਇਆ ਕੋਈ ਵੀ ਵਿਦਿਆਰਥੀ ਅਫੋਰਡ ਨਹੀਂ ਕਰਦਾ ਹੈਗਾ। ਸਾਡੇ ਇੱਥੇ ਆਟੋਨਮਸ ਕਾਲਜ ਨੇ ਪੰਜਾਬ ਦੇ ਵਿੱਚ, ਖਾਲਸਾ ਕਾਲਜ ਅਨੰਦਪੁਰ ਸਾਹਿਬ ਵਾਲਾ ਆ, ਉੱਥੇ ਬੀਏ ਦੀ ਫੀਸ 25 ਤੋਂ 30 ਹਜ਼ਾਰ ਆ ਤੇ ਸਾਡੇ ਕਾਲਜ ਦੇ ਵਿੱਚ ਸਿਰਫ 11-12 ਹਜ਼ਾਰ ਆ। ਜੇ ਫੀਸ ਉੱਥੋਂ ਤੱਕ ਜਾਂਦੀ ਆ ਤਾਂ ਕਿਹੜਾ ਸਟੂਡੈਂਟ ਇੱਥੇ ਪੜ੍ਹਨ ਆਊਗਾ ਜੀ?
ਕੱਲ ਨੂੰ ਦੇਸ਼ ਆਪਣੀ ਜਿਹੜੀ ਕਿ ਆਜ਼ਾਦੀ ਦਿਵਸ ਮਨਾ ਰਿਹਾ, ਪਰ ਸਟੂਡੈਂਟ ਜਿਹੜਾ ਕਿ ਆਜ਼ਾਦੀ ਦਿਵਸ ਦੇ ਦਿਨਾਂ ਦੇ ਵਿੱਚ ਪੂਰਾ ਸਰਕਾਰ ਦੇ ਵਿਰੋਧ ਕਰ ਰਿਹਾ। ਕੀ ਲੱਗਦਾ ਵੀ ਹੋਰ ਕੀ ਕੀ ਨੁਕਸਾਨ ਜਿਹੜਾ ਸਟੂਡੈਂਟ ਨੂੰ ਹੋਣਗੇ?
ਦੇਖੋ ਜੀ, ਜਿਹੜਾ ਸਾਡੀ ਕੇਂਦਰ ਸਰਕਾਰ ਅੰਮ੍ਰਿਤ ਮਹੋਤਸਵ, ਹੋਰ ਪਤਾ ਨਹੀਂ ਕੀ ਕੀ ਨਾਂ ਲੈ ਕੇ ਆ ਰਹੀ ਆ, ਇਹ ਸਿਰਫ ਉਹਨਾਂ ਵਾਸਤੇ ਆ ਜਿਨ੍ਹਾਂ ਨੇ ਸਾਡੇ ਦੇਸ਼ ਨੂੰ ਲੁੱਟਣਾ। ਇਹ ਅੰਬਾਨੀਆਂ ਅਡਾਨੀਆਂ ਲਈ ਅੰਮ੍ਰਿਤ ਮਹੋਤਸਵ ਹੋ ਸਕਦਾ ਆ, ਪਰ ਸਾਡੇ ਵਿਦਿਆਰਥੀਆਂ ਦੇ ਲਈ, ਜਿਨ੍ਹਾਂ ਨੇ ਪਤਾ ਨਹੀਂ ਸਾਡੇ ਪੁਰਖਿਆਂ ਨੇ ਕਿੰਨੀਆਂ ਕੁ ਸਟਰਗਲਾਂ ਕਰਕੇ ਜਿਹੜਾ ਹੈਗਾ, ਕਿੰਨੇ ਕੁ ਸੰਘਰਸ਼ ਕਰਕੇ ਸਾਨੂੰ ਸਿੱਖਿਆ ਦਾ ਅਧਿਕਾਰ ਦਵਾਇਆ। ਸਾਡੇ ਡਾਕਟਰ ਅੰਬੇਡਕਰ ਨੇ ਕਿੰਨਾ ਸੰਘਰਸ਼ ਕਰਿਆ ਸਾਨੂੰ ਜਿਹੜੀ ਹੈਗੀ ਆ ਐਜੂਕੇਸ਼ਨ ਦਾ ਅਧਿਕਾਰ ਦਿਵਾਉਣ ਦੇ ਲਈ, ਲੜਕੀਆਂ ਦੀ ਐਜੂਕੇਸ਼ਨ ਦੇ ਲਈ ਸਵਿਤਰੀ ਬਾਈ ਫੁੱਲੇ ਨੇ ਕਿੰਨੀ ਸਟਰਗਲ ਕਰੀ ਆ। ਪਰ ਅੱਜ ਜੇ ਸਾਡੇ ਤੋਂ ਸਾਡੀ ਐਜੂਕੇਸ਼ਨ ਖੋਈ ਜਾ ਰਹੀ ਆ ਤਾਂ ਸਾਡੇ ਲਈ ਇਹ ਕਾਲੇ ਦਿਨ ਦੇ ਬਰਾਬਰ ਆ। ਇਸ ਕਰਕੇ ਜਿਹੜਾ ਹੈਗਾ ਵਾ, ਇਸ ਅਸੀਂ ਸਿੱਖਿਆ ਨੀਤੀ ਦਾ ਵੀ ਵਿਰੋਧ ਕਰਦੇ ਆ, ਜਿਹੜੀ ਸੰਵਿਧਾਨ ਨੂੰ ਛਿੱਕੇ ਟੰਗ ਕੇ ਜਿਹੜਾ ਸੂਬਿਆਂ ਦੇ ਅਧਿਕਾਰਾਂ ਦੇ ਉੱਤੇ ਡਾਕਾ ਮਾਰਿਆ ਕੇਂਦਰ ਨੇ, ਇਹਦਾ ਵੀ ਅਸੀਂ ਵਿਰੋਧ ਕਰ ਰਹੇ ਆ। ਜਿਹੜੀ ਸਿੱਖਿਆ ਨੀਤੀ ਸਾਡੇ ਤੋਂ ਸਾਡੀ ਸਿੱਖਿਆ ਖੋਹਣ ਦੀ ਤੇ ਵਿਦੇਸ਼ੀ ਯੂਨੀਵਰਸਿਟੀਆਂ ਨੂੰ ਸਾਡੇ ਇੱਥੇ ਆ ਕੇ ਵਿਦਿਆਰਥੀਆਂ ਦੀ ਲੁੱਟ ਕਰਨ ਦੀ ਖੁੱਲ੍ਹ ਦਿੰਦੀ ਆ।
ਕੀ ਲੱਗਦਾ ਅਗਰ ਸਰਕਾਰ ਨਾ ਮੰਨੀ ਤਾਂ ਆਉਣ ਵਾਲੇ ਦਿਨਾਂ ਵਿੱਚ ਹੋਰ ਸੰਘਰਸ਼ ਨੂੰ?
ਇਹ ਦੇਖੋ ਜੀ, ਸੰਘਰਸ਼ ਦੀ ਸ਼ੁਰੂਆਤ ਹੈ। ਜੇ ਸਰਕਾਰ ਨਹੀਂ ਮੰਨੂਗੀ ਤਾਂ ਫਿਰ ਲੋਕ ਜਿਹੜੇ ਹੁੰਦੇ ਆ ਉਹ ਸਰਕਾਰ ਤੋਂ ਉੱਤੇ ਹੁੰਦੇ ਆ। ਸਰਕਾਰਾਂ ਲੋਕਾਂ ਨੇ ਹੀ ਚੁਣੀਆਂ ਨੇ। ਦਿੱਲੀ ਮੋਰਚੇ ਦੀ ਜਿਹੜੀ ਉਦਾਹਰਨ ਆ ਉਹ ਸਰਕਾਰ ਨੂੰ ਵੀ ਨਹੀਂ ਭੁੱਲਣੀ ਚਾਹੀਦੀ ਤੇ ਸਾਡੇ ਤਾਂ ਉਹ ਖੂਨ 'ਚ ਰਚੀ ਹੋਈ ਆ। ਫਿਰ ਸਰਕਾਰਾਂ ਨੂੰ ਕਿਵੇਂ ਪੁੱਠਾ ਗੇੜਾ ਦੇਣਾ ਉਹ ਅਸੀਂ ਚੰਗੀ ਤਰ੍ਹਾਂ ਜਾਣਦੇ ਆ। ਹਜੇ ਤਾਂ ਸੰਘਰਸ਼ ਦੀ ਸ਼ੁਰੂਆਤ ਆ, ਹਜੇ ਤਾਂ ਅਸੀਂ ਸਿਰਫ ਗੱਲ ਕਰ ਰਹੇ ਆ ਕਿ ਸਾਡਾ ਕਾਲਜ ਆਟੋਨਮਸ ਨਾ ਬਣਾਓ, ਪਰ ਜਿੱਦੇ ਲੋੜ ਪਈ ਕਿ ਕਾਲਜ ਨੂੰ ਬਚਾਉਣਾ ਆ, ਚਾਹੇ ਫਿਰ ਉਹਦੇ ਲਈ ਪਰਚੇ ਝੱਲਣੇ ਪੈਣੇ, ਜੋ ਮਰਜ਼ੀ ਕਰਨਾ ਪਵੇ, ਪਰ ਅਸੀਂ ਸਾਡੇ ਕਾਲਜਾਂ ਨੂੰ ਪ੍ਰਾਈਵੇਟ ਨਹੀਂ ਹੋਣ ਦਿਆਂਗੇ।
ਸੋ ਮਲੇਰਕੋਟਲਾ ਸ਼ਹਿਰ ਮੁਸਲਮ ਸ਼ਹਿਰ ਆ, ਜਿੱਥੇ ਕਿ ਕਾਫੀ ਸੰਘਣੀ ਆਬਾਦੀ ਮੁਸਲਮ ਭਾਈਚਾਰੇ ਦੀ। ਇਸ ਨਾਲ ਮੁਸਲਮ ਬੱਚੇ ਵੀ, ਬੱਚੀਆਂ ਸਾਡੇ ਨਾਲ ਨੇ, ਉਹ ਵੀ ਇੱਥੇ ਸਟੂਡੈਂਟ ਨੇ। ਬੇਟਾ ਆ ਜਾਓ, ਉਰੇ ਆ ਜਾਓ। ਕੀ ਨਾਮ ਤੁਹਾਡਾ?
ਤਮੰਨਾ।
ਬੇਟਾ, ਕੀ ਕਹੋਗੇ ਇਸ ਸੰਘਰਸ਼ ਬਾਰੇ?
ਸਰ, ਇਹਦੇ ਬਾਰੇ ਤੇ ਇਹੀ ਕਹਾਂਗੇ ਵੀ ਸਾਡਾ ਜਿਹੜਾ ਕਾਲਜ ਆ ਇਹ ਆਟੋਨਮਸ ਨਹੀਂ ਹੋਣਾ ਚਾਹੀਦਾ, ਇਹ ਸਰਕਾਰੀ ਹੀ ਰਹਿਣਾ ਚਾਹੀਦਾ ਗਾ। ਜਿਹਦੇ ਵਿੱਚ ਸਰ ਸਾਡੀ ਫੀਸ ਨਹੀਂ, ਸਾਡੇ ਪ੍ਰੋਫੈਸਰਾਂ ਦੀ ਜਿਹੜੀ ਇਨਕਮ ਆਗੀ ਸਰ, ਉਹਨਾਂ ਦੇ ਵਿੱਚ ਵੀ ਕਟੌਤੀ ਹੋਊਗੀ ਤੇ ਸਾਡੀਆਂ ਫੀਸਾਂ ਤਾਂ ਵਧਣਗੀਆਂ ਹੀ ਵਧਣਗੀਆਂ, ਨਾਲ ਨਾਲ ਸਾਡੇ ਜਿਹੜਾ ਰੋਜ਼ਗਾਰ ਆ ਉਹ ਵੀ ਸਭ ਤੋਂ ਖੋਇਆ ਜਾ ਰਿਹਾ ਗਾ। ਇੱਥੇ ਬੱਚੇ ਬਹੁਤ ਉਮੀਦ ਲੈ ਕੇ ਆਉਂਦੇ ਨੇ ਵੀ ਅਸੀਂ ਕੁਝ ਕਰਕੇ ਦਿਖਾਉਣਾ ਆਗਾ, ਅਸੀਂ ਕੁਝ ਕਰਨਾ ਆਗਾ, ਪਰ ਇਹਨਾਂ ਨੇ ਸਰਕਾਰ ਆ ਜਿਹੜੀ ਮਤਲਬ ਕੱਲ੍ਹ ਨੂੰ ਆਜ਼ਾਦੀ ਦਿਹਾੜੇ ਤੇ ਇਹ ਪੰਜਾਬ ਸਟੂਡੈਂਟ ਯੂਨੀਅਨ ਆ ਜਿਹੜੀ ਉਹ ਆਜ਼ਾਦੀ ਦਾ ਦਿਵਸ ਨਹੀਂ ਮਨਾਊਗੀ, ਕਿਉਂਕਿ ਅਸੀਂ ਇੱਥੇ ਜਿਹੜਾ ਸਾਡੇ ਭਗਵੰਤ ਮਾਨ ਜੀ ਕਹਿ ਰਹੇ ਨੇਗੇ ਵੀ ਅਸੀਂ ਤੁਹਾਨੂੰ ਭਗਵੰਤ ਮਾਨ ਉਹਦੇ ਭਗਤ ਸਿੰਘ ਦੇ ਨਾਰੇ ਲਾ ਰਹੇ ਨੇ, ਪਰ ਉਹ ਇਸ ਤੋਂ ਉਲਟ ਚੱਲਦੇ ਨੇ। ਉਹ ਭਗਤ ਸਿੰਘ ਦੇ ਨਾਰੇ ਨਹੀਂ ਹੈ, ਸਾਡੇ ਦੇਸ਼ ਨੂੰ ਆਜ਼ਾਦੀ ਨਹੀਂ, ਸਾਨੂੰ ਆਪਣਾ ਗੁਲਾਮ ਬਣਾਉਣ ਦੀ ਸਾਜ਼ਿਸ਼ ਚੱਲ ਰਹੀ ਹੈ।
ਸੋ 1996 ਤੋਂ ਲੈ ਕੇ ਗੱਲ ਕਰੀਏ ਤਾਂ ਜਿਹੜੇ ਪ੍ਰੋਫੈਸਰਾਂ ਦੀ ਭਰਤੀ ਨਹੀਂ ਹੋਈ ਹੈਗੀ, ਹਨਾ? ਕੀ ਕਹੋਗੇ ਸਿੱਖਿਆ ਨੀਤੀ ਨੂੰ ਲੈ ਕੇ ਸਰਕਾਰ ਦੀ?
1996 ਦੇ ਬਾਅਦ ਹੀ ਪੰਜਾਬ ਸਰਕਾਰ ਨੇ, ਜਦੋਂ ਆਪਣੇ ਸਰਕਾਰ ਬਣੀ ਹੈ ਜੀ, ਪੰਜਾਬ ਸਰਕਾਰ ਬਣੀ ਹੈਗੀ, ਤੇ ਉਦੋਂ ਇਹਨਾਂ ਨੇ ਇੰਨੇ ਇੰਨੇ ਵਾਅਦੇ ਕੀਤੇ ਸੀਗੇ ਲੋਕਾਂ ਨਾਲ, ਤਾਂ ਲੋਕਾਂ ਨੇ ਵੀ ਇਹਨਾਂ ਨੂੰ ਬਹੁਤ ਹੀ ਵੱਡੇ ਪੱਧਰ ਤੇ ਵੋਟਾਂ ਪਾਈਆਂ ਨੇ, ਬਦਲਾਅ ਲਿਆਂਦਾ ਇੱਕ, ਤਾਂ ਉਹਨਾਂ ਦੇ ਵਿੱਚੋਂ ਇਹਨਾਂ ਨੇ ਇੱਕ ਵੀ ਵਾਅਦਾ ਨਹੀਂ ਪੂਰਾ ਕੀਤਾ ਹੈਗਾ। ਪੰਜਾਬ ਸਰਕਾਰ ਇੱਕ ਇੰਨੀ ਨਿਕੰਮੀ ਸਰਕਾਰ ਹੈਗੀ। ਪਹਿਲਾਂ ਜਦੋਂ ਇਹਨਾਂ ਨੇ ਸਰਕਾਰ ਬਣੀ ਹੈ, ਇਹਨਾਂ ਨੇ ਨਵੇਂ ਨਵੇਂ ਵਾਅਦੇ ਕੀਤੇ ਨੇ, ਬਹੁਤ ਜ਼ਿਆਦਾ ਵਾਅਦੇ ਕੀਤੇ, ਪ੍ਰਚਾਰ ਕੀਤੇ ਸੀ ਪਿੰਡਾਂ ਵਿੱਚ ਜਾ ਜਾ ਕੇ ਵੀ ਅਸੀਂ ਐਂ ਕਰ ਦਿਆਂਗੇ, ਵਾਹ ਕਰ ਦਿਆਂਗੇ, ਗਰੀਬਾਂ ਦੇ ਵਿੱਚ ਗਰੀਬੀ ਹਟਾਵਾਂਗੇ ਅਸੀਂ। ਤੇ ਇਹਨਾਂ ਨੇ ਜਿਹੜੀ ਆਪਣੇ ਪਿੰਡਾਂ ਦੇ ਵਿੱਚ ਦਾਲ ਕਣਕ ਮਿਲ ਰਹੀ ਸੀ, ਉਹ ਵੀ ਇਹਨਾਂ ਨੇ ਪੰਜਾਬ ਸਰਕਾਰ ਨੇ ਬੰਦ ਕਰ ਦਿੱਤੀ ਆ। ਕੋਈ ਵੀ ਪ੍ਰੋਫੈਸਰਾਂ ਦੀ ਨਵੀਂ ਭਰਤੀ ਨਹੀਂ ਹੋਈ ਹੈਗੀ ਤੇ ਨਵੇਂ ਜੋ ਵੀ ਸਟੂਡੈਂਟ ਨੇਗੇ ਭਰਤੀ ਹੋਣੇ ਨੇ, ਜੋ PhD ਤੱਕ ਕਰੀ ਪੜ੍ਹਾਈ ਕਰੀ ਬੈਠੇ ਨੇ, ਉਹਨਾਂ ਨੂੰ ਡਿਗਰੀਆਂ ਨਹੀਂ ਮਿਲਦੀਆਂ ਹੈਗੀਆਂ ਕਾਲਜਾਂ ਚੋਂ, ਯੂਨੀਵਰਸਿਟੀਆਂ ਦੇ ਵਿੱਚੋਂ, ਉਹ ਵੀ ਇਹਨਾਂ ਦਾ ਹੀ ਹੱਥ ਆ ਜੀ। ਤੇ ਜਿਹੜੀ ਨਵੀਂ ਭਰਤੀ ਹੈਗੀ, ਇਹ ਨਵੀਂ ਜੱਦੀ ਸਰਕਾਰ ਬਣੀ ਹੈ, ਇਹਨਾਂ ਨੇ ਪ੍ਰੋਫੈਸਰਾਂ ਦੀ ਕੋਈ ਭਰਤੀ ਨਹੀਂ ਹੋਈ ਹੈਗੀ। ਤੇ ਪ੍ਰੋਫੈਸਰ ਜਿਹੜੇ ਹੁਣ ਕਾਲਜ ਆਟੋਨਮਸ ਬਣਾਉਣ ਜਾ ਰਹੀ ਹੈਗੀ, ਇਹਨਾਂ ਦੇ ਵਿੱਚੋਂ ਪ੍ਰੋਫੈਸਰ ਜਿਹੜੇ ਸਰਕਾਰੀ ਨੇਗੇ, ਇਹਨਾਂ ਦੀ ਤਨਖਾਹ ਵੀ ਬੰਦ ਹੋ ਜਾਣੀ ਹੈਗੀ।
ਸੋ ਕਾਫੀ ਜਿਹੜਾ ਕਿ ਸਟੂਡੈਂਟ ਇਸ ਸਮੇਂ ਦੇ ਦੇਖੋ ਤਸਵੀਰਾਂ ਵਿੱਚ ਵਿਰੋਧ ਕਰ ਰਹੇ ਨੇ। ਕੀ ਕਹੋਗੇ, ਜੇ ਇਸ ਤਰ੍ਹਾਂ ਹੀ ਚੱਲਦਾ ਰਿਹਾ ਫਿਰ ਸਟੂਡੈਂਟ ਤੇ ਕਿੰਨਾ ਕੁ ਪ੍ਰਭਾਵ ਪਊਗਾ ਸਿੱਖਿਆ ਤੇ?
ਸਰ ਜੀ, ਸਿੱਖਿਆ ਬਹੁਤ ਘਟ ਜਾਣੀ ਆ, ਕਿਉਂਕਿ ਇਹ ਫੀਸਾਂ ਬਹੁਤ ਹਾਈ ਲੈਵਲ ਤੇ ਜਾ ਰਹੇ ਨੇ। ਇਹ ਸਾਰਾ ਖਰਚਾ ਜਿਹੜਾ ਸਟੂਡੈਂਟ ਦੀ ਫੀਸ ਚੋਂ ਕੱਢਣਗੇ ਜੇ ਕਾਲਜ ਪ੍ਰਾਈਵੇਟ ਹੁੰਦੇ ਆ। ਹੁਣ ਸਰਕਾਰੀ ਨੇ, ਸਰਕਾਰ ਖਰਚ ਰਹੀ ਆ ਤੇ ਸਕਾਲਰਸ਼ਿਪਾਂ ਦੇ ਰਹੀ ਆ, ਜਿਹੜੇ ਵਧੀਆ ਸਟੂਡੈਂਟ ਪੜ੍ਹਨ ਵਾਲੇ ਨੇ ਉਹਨਾਂ ਨੂੰ ਸਕਾਲਰਸ਼ਿਪ ਬਹੁਤ ਵਧੀਆ ਆ ਰਹੀ ਆ, ਪਰ ਜਦੋਂ ਪ੍ਰਾਈਵੇਟ ਹੋ ਗਏ ਸਕਾਲਰਸ਼ਿਪ ਬੰਦ ਹੋ ਜਾਣੀ ਆ। ਪਰ ਜਦੋਂ ਇਹ 12,000 ਫੀਸ ਅੰਦਰ ਲੈ ਰਹੇ ਨੇ ਸਰਕਾਰੀ ਫੀਸ, ਤੇ 40,000 ਹੁੰਦੀ ਆ, ਤੇ ਬੰਦੇ ਕਿੱਥੋਂ ਭਰਨਗੇ ਜਿਨ੍ਹਾਂ ਦੀ ਸਾਲਾਨਾ ਮੰਥ ਦੀ ਤਨਖਾਹ ਲਾ ਲਓ ਪੇਰੈਂਟਸ ਦੀ 12,000 ਆ, ਉਹ ਕਿੱਥੋਂ ਭਰ ਲੈਣਗੇ 40,000? ਬਹੁਤ ਮੁਸ਼ਕਲ ਹੋ ਜਾਣੀ ਆ, ਕਿਉਂਕਿ ਇੱਕ ਮੀਡੀਅਮ ਪਰਿਵਾਰ ਲਈ ਕੋਈ ਵੀ ਪੈਸਾ ਇਕੱਠਾ ਕਰਨਾ, ਕਿਉਂਕਿ ਕੋਈ ਵੀ ਸਾਲ ਜੇ ਸਾਲ ਬੰਦਾ ਕੰਮ ਕਰਦਾ ਲੱਖ ਰੁਪਇਆ ਇਕੱਠਾ ਨਹੀਂ ਕਰ ਸਕਦਾ 10,000 ਤਨਖਾਹ ਵਾਲਾ। ਤਾਂ ਕਰਕੇ ਮੈਂ ਤਾਂ ਇਹੀ ਕਹੂੰਗਾ ਜਿਹੜੇ ਵੀ ਇਹ ਕਾਨੂੰਨ ਆਉਂਦੇ ਆ ਇਹਨਾਂ ਨੂੰ ਰੱਦ ਕੀਤਾ ਜਾਵੇ, ਵਾਪਸ ਲੈਤਾ ਜਾਵੇ, ਨਹੀਂ ਤਾਂ ਜਿਹੜੀ ਅੱਗੇ ਵੀ ਇਹ ਪਹਿਲਾਂ ਤੋਂ ਚੱਲਦਾ ਆ ਰਿਹਾ, ਅੱਗੇ ਅੰਗਰੇਜ਼ਾਂ ਨੇ ਵੀ ਇਹ ਤੋੜਨ ਲਈ ਸਿੱਖਿਆ ਦਾ ਢਾਂਚਾ ਅੰਗਰੇਜ਼ਾਂ ਨੇ ਬਹੁਤ ਵਧੀਆ ਕੀਤਾ ਸੀ ਕਿ ਇਹਨਾਂ ਦਾ ਢਾਂਚਾ ਤੋੜ ਦੋ, ਇਹਨਾਂ ਦੀ ਆਪਦੀ ਨਸਲ ਖਤਮ ਹੋ ਜਾਣੀ ਆ, ਕਿਉਂਕਿ ਸਾਰੀ ਬੜੀ ਤੋਂ ਬੜਾ ਸਰੀਰ ਦਾ ਢਾਂਚਾ ਜਾਂ ਬੰਦੇ ਦਾ ਜਿੰਨੀ ਵਧੀਆ ਜਾਣੀ ਆਉਂਦੀ ਆ ਆਪਣੇ ਪਿੱਛੇ ਕੋਈ ਵੀ ਪੜ੍ਹਾਈ ਜਾਂਦੀ ਆ, ਉਹ ਸਾਰੀ ਪੜ੍ਹਾਈ ਦੇ ਸਿਰ ਤੇ ਹੀ ਹੈ ਜੀ ਕੋਈ ਵੀ। ਸੋ ਕਰਕੇ ਮੈਂ ਤਾਂ ਇਹੀ ਕਹੂੰਗਾ ਇਹ ਕਾਨੂੰਨ ਵਾਪਸ ਲੈਤੇ ਜਾਣ।
ਸੋ ਸਟੂਡੈਂਟ ਦਾ ਜਿਹੜਾ ਕਿ ਲਗਾਤਾਰ ਇਹ ਕਹਿ ਰਹੇ ਨੇ ਵੀ ਜਿਹੜੇ ਇਹ ਸਰਕਾਰ ਜਿਹੜੀ ਇਹ ਕਾਨੂੰਨ ਲੈ ਕੇ ਆਏ ਨੇ, 8 ਕਾਲਜਾਂ ਨੂੰ ਜਿਹੜਾ ਕਿ ਪ੍ਰਾਈਵੇਟ ਕਰਨ ਦੇ ਸਰਕਾਰ ਲੱਗੀ ਹੋਈ ਆ, ਸਰਕਾਰ ਨੂੰ ਇਹ ਫੈਸਲਾ ਵਾਪਸ ਕਰ ਲੈਣਾ ਚਾਹੀਦਾ ਹੈ, ਨਹੀਂ ਤਾਂ ਸਟੂਡੈਂਟ ਸੰਘਰਸ਼ ਕਿਸ ਤੋਂ ਭੁੱਲਿਆ ਨਹੀਂ ਹੈ। ਹੁਣ ਕੁਝ ਹੀ ਦਿਨ ਲੰਘੇ ਕਿ ਬੰਗਲਾਦੇਸ਼ ਦੇ ਵਿੱਚ ਕਿੱਡਾ ਸਟੂਡੈਂਟਸ ਨੇ ਸੰਘਰਸ਼ ਕੀਤਾ, ਸਰਕਾਰ ਜਿਹੜੀ ਕਿ ਭੱਜਣਾ ਪੈ ਗਿਆ ਸਰਕਾਰ ਨੂੰ। ਸੋ ਕਿਤੇ ਇਸ ਤਰ੍ਹਾਂ ਦਾ ਮਾਹੌਲ ਪੰਜਾਬ ਵਿੱਚ ਇਸ ਤਰ੍ਹਾਂ ਨਾ ਆ ਜਾਣ, ਸਰਕਾਰ ਨੂੰ ਜ਼ਰੂਰ ਇਸ ਤੇ ਜਿਹੜੀ ਕਿ ਵਿਚਾਰ ਚਰਚਾ ਕਰ ਲੈਣੀ ਚਾਹੀਦੀ ਹੈ। ਧੰਨਵਾਦ।